ਜਿੰਨੀ ਸੇਵਾ ਕਰ ਲਈਏ, ਕੋਈ ਥਕਾਵਟ ਨਹੀਂ, ਕੁਛ ਨਹੀਂ। ਜੋ ਮੰਗਦੇ ਆ ਉਹ ਮਿਲਦਾ, ਉਦੋਂ ਵੱਧ ਮਿਲਦਾ। ਜਗਰਾਉਂ ਤੋਂ ਆਉਣਾ ਮੈਂ।
ਅੱਛਾ, ਜਗਰਾਉਂ ਤੋਂ।
ਗੱਡੀ ਦਾ ਸੰਗਤ ਲੈ ਕੇ ਆਉਣਾ, ਜਿਹੜੇ ਮੇਰੇ ਨਾਲ ਹੁੰਦੇ ਆ ਦੋ ਚਾਰ, ਸੇਵਾ ਕਰੀਦੀ ਹੈ ਤੇ ਇਹਨਾਂ ਦੀ ਬਦੌਲਤ ਬੱਚੇ ਕੈਨੇਡਾ ਵਾ, ਸਾਰਾ ਕੁਛ ਆ। ਇਹਨਾਂ ਦੇ ਦਿੱਤਾ ਤਾਂ ਖਾਂਦੇ ਆ, ਸਾਡੇ ਕੋਲ ਹੈ ਕੀ ਹੈ, ਜੋ ਕੁਛ ਇਹਨਾਂ ਦੇ ਆ। ਸਵਾਸ ਵੀ ਜਦੋਂ ਮਰਜ਼ੀ ਲੈ ਲਵੇ, ਠੀਕ ਹੈ ਨਾ, ਜ਼ਿੰਦਗੀ ਹੈ ਜੋ ਵੀ ਇਹਨਾਂ ਦੀ ਦੇਣ ਆ। ਪਤਾ ਨਹੀਂ ਕਿੰਨੇ ਵਾਰੀ ਮੌਤ ਦੇ ਮੂੰਹ ਚੋਂ ਕੱਢਿਆ ਮੈਨੂੰ। ਦੋ ਵਾਰੀ ਗੋਲੀ ਲੱਗੀ ਆ, ਦੋ ਤਿੰਨ ਵਾਰੀ ਐਕਸੀਡੈਂਟ ਹੋਇਆ, ਬਹੁਤ ਵਾਰੀ ਜਾਂਦੀ ਖਿੱਚ ਕੇ ਕੱਢਿਆ ਹੋਇਆ, ਜਾਣੀ ਨਹੀਂ ਜਾਣਾ ਵੀ ਹਲੇ ਰੁਕ ਜਾ। ਹਰ ਵਕਤ ਜਿੱਥੇ ਮਰਜ਼ੀ ਧਿਆ ਲਓ, ਇੱਥੇ ਧਿਆ ਲਓ, ਕਿਸੇ ਨਾ ਕਿਸੇ ਰੂਪ 'ਚ ਤੁਹਾਡੇ ਕੋਲੇ ਆ ਕੇ ਖੜਨਗੇ ਉਹ।
ਪਿਆਰਿਓ, ਅਗਰ ਚੁਪਹਿਰੇ ਸਾਹਿਬ ਵਿੱਚ ਗੁਰਬਾਣੀ ਪੜ੍ਹਨ ਨਾਲ ਇਹਨਾਂ ਦੇ ਸਾਰੇ ਦੁੱਖ ਕੱਟ ਸਕਦੇ ਨੇ, ਇਹਨਾਂ ਦੀਆਂ ਝੋਲੀਆਂ ਭਰੀਆਂ ਜਾ ਸਕਦੀਆਂ ਨੇ, ਤੇ ਤੁਹਾਡੀਆਂ ਕਿਉਂ ਨਹੀਂ ਭਰੀਆਂ ਜਾ ਸਕਦੀਆਂ? ਬਸ ਤੁਹਾਡਾ ਭਰੋਸਾ ਹੋਣਾ ਚਾਹੀਦਾ ਹੈ ਗੁਰੂ ਦੀ ਬਾਣੀ ਤੇ, ਤੁਹਾਡਾ ਭਰੋਸਾ ਹੋਣਾ ਚਾਹੀਦਾ ਹੈ ਜਪਜੀ ਸਾਹਿਬ ਜੀ ਤੇ, ਚੌਪਈ ਸਾਹਿਬ ਜੀ ਤੇ, ਸੁਖਮਨੀ ਸਾਹਿਬ ਜੀ ਤੇ, ਤੁਹਾਡਾ ਭਰੋਸਾ ਹੋਣਾ ਚਾਹੀਦਾ ਹੈ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਤੇ। ਅਗਰ ਆਪ ਜੀ ਵੀ ਘਰ ਬੈਠੇ ਚੁਪਹਿਰੇ ਸਾਹਿਬ ਜੀ ਦੀ ਹਾਜ਼ਰੀ ਲਗਾਉਣਾ ਚਾਹੁੰਦੇ ਹੋ ਤੇ ਆਪ ਜੀ ਦੀ ਸਕਰੀਨ ਤੇ ਜਿਹੜਾ ਨੰਬਰ ਆ ਰਿਹਾ ਹੈ, ਇਸ ਨੰਬਰ ਤੇ ਆਪ ਜੀ ਨੇ WhatsApp message ਕਰਨਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ। ਆਪ ਜੀ ਕੋਲ ਸੰਡੇ ਚੁਪਹਿਰਾ ਸਾਹਿਬ WhatsApp group ਦੇ ਲਿੰਕ ਆ ਜਾਣਗੇ। ਲਿੰਕ ਤੇ ਕਲਿੱਕ ਕਰਕੇ ਆਪ ਜੀ ਗਰੁੱਪ ਨੂੰ ਜੁਆਇਨ ਕਰ ਲਓ ਤੇ ਹਰ ਇਤਵਾਰ ਦੇ ਇਤਵਾਰ ਘਰ ਬੈਠੇ ਚੁਪਹਿਰੇ ਸਾਹਿਬ ਜੀ ਦੀ ਹਾਜ਼ਰੀ ਲਗਾਉਂਦੇ ਰਹੋ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਿਆਰ ਵਿੱਚ ਇਸ ਵੀਡੀਓ ਨੂੰ ਅੱਗੇ 13 ਲੋਕਾਂ ਨੂੰ ਸ਼ੇਅਰ ਕਰਨਾ ਨਾ ਭੁੱਲਣਾ।